ਖੁਸ਼ੀ ਹੈ। ਪੰਜਾਬੀ ਸੱਭਿਆਚਾਰ ਮੁਤਾਬਕ, ਜਿਵੇਂ ਸਾਡੇ ਪੰਜਾਬੀ ਕਲਚਰ ਦੇ ਮੁਤਾਬਕ ਜਦੋਂ ਸਾਡੇ ਖੁਸ਼ੀ ਆਉਂਦੀ ਹੈ ਘਰੇ, ਅਸੀਂ ਨਿੰਮ ਬੰਨ੍ਹਦੇ ਹਾਂ। ਉਸੇ ਤਰ੍ਹਾਂ ਹੀ ਅੱਜ ਅਸੀਂ ਨਵੇਂ ਘਰੇ ਬੰਨ੍ਹਿਆ, ਸਮਾਧ ਤੇ ਬੰਨ੍ਹਿਆ ਤੇ ਇੱਥੇ ਪੁਰਾਣੇ ਘਰੇ ਵੀ ਨਿੰਮ ਬੰਨ੍ਹ ਕੇ ਰਸਮ ਪੂਰੀ ਕੀਤੀ ਹੈ ਤੇ ਅਸੀਂ ਬਹੁਤ ਖੁਸ਼ ਹਾਂ। ਸਾਡੀਆਂ ਮਾਵਾਂ ਭੈਣਾਂ ਨੇ ਗੀਤ ਗਾ ਕੇ ਖੁਸ਼ੀ ਮਨਾਈ ਅਸੀਂ।
ਅੱਛਾ ਪਾਲੀ, ਵਾਪਸੀ ਵਾਸਤੇ ਬੜੇ ਜਿਹੜੇ ਗੀਤ ਵੀ ਗਾਏ ਆ, ਲੱਡੂ ਵੀ ਵੰਡਤੇ, ਸਿੱਧੂ ਦੀ ਵਾਪਸੀ ਹੋਈ ਹੈ। ਜਵਾਬ ਕੀ ਦੋਗੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਸੋਚਿਆ ਸੀ ਵੀ ਸਿੱਧੂ ਨਹੀਂ ਆਉਂਦਾ ਮੁੜ ਕੇ?
ਨਹੀਂ, ਉਹ ਤਾਂ ਭੁੱਲ ਜਾਣ ਵੀ ਉਹ ਤਾਂ ਬਾਈ ਨੇ ਵੀ ਕਿਹਾ ਸੀ ਵੀ ਭੁੱਲ ਜਾਓ ਤੁਸੀਂ, ਤੇ ਬਾਈ ਆਇਆ ਦੁਬਾਰੇ ਤੇ ਅਸੀਂ ਬਹੁਤ ਖੁਸ਼ ਹਾਂ ਤੇ ਅਸੀਂ ਉਸ ਅਕਾਲ ਪੁਰਖ ਦਾ ਧੰਨਵਾਦ ਵੀ ਕਰਦੇ ਹਾਂ ਜਿਨ੍ਹਾਂ ਨੇ ਖੁਸ਼ੀਆਂ ਵਾਪਸ ਲੈ ਕੇ ਆਂਦੀਆਂ ਇਸ ਪੁਰਾਣੇ ਘਰੇ ਹਵੇਲੀ ਦੇ ਵਿੱਚ, ਤੇ ਅਸੀਂ ਬਹੁਤ ਪ੍ਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਤੇ ਸਾਰੇ ਦੇਸ਼ ਵਾਸੀਆਂ ਨੂੰ ਮੁਬਾਰਕਬਾਦ ਦਿੰਦੇ ਹਾਂ ਇਸ ਦਿਨ ਦੀ ਜੀ। ਲਓ ਪੁੱਤ ਓਏ।
ਅੱਛਾ, ਵਾਹ।
ਹੈ ਵੀਰੇ, ਜੋ ਕੋਈ ਆਪਣਾ ਇਹ ਹੈਗਾ ਰਿਵਾਜ, ਆਪਾਂ ਨਿੰਮ ਬੰਨਿਆ ਵੀਰ ਦਾ ਤੇ ਬਹੁਤ ਜ਼ਿਆਦਾ ਖੁਸ਼ੀ ਹੈ ਸਾਨੂੰ। ਮਹਾਰਾਜ ਨੇ ਦੁਬਾਰੇ ਖੁਸ਼ੀਆਂ ਲਿਆਤੀਆਂ ਹਵੇਲੀ ਦੇ ਵਿੱਚ। ਸਾਨੂੰ ਤਾਂ ਹੀ ਲੱਗਦਾ ਵੀ ਸਿੱਧੂ ਵਾਪਸ ਆ ਗਿਆ।
ਤੁਸੀਂ ਮਿਲੇ ਛੋਟੇ ਸਿੱਧੂ ਨੂੰ, ਦੇਖਿਆ ਕਿਵੇਂ ਲੱਗਿਆ?
ਹਾਂ ਵੀਰੇ, ਫੋਟੋਆਂ ਵੇਖੀਆਂ ਨੇ, ਬਹੁਤ ਪਿਆਰਾ ਬੱਚਾ ਹੈਗਾ। ਸੇਮ ਸਾਨੂੰ ਤਾਂ ਉਵੇਂ ਹੀ ਲੱਗਦਾ ਜਿਵੇਂ ਵੀਰ ਦੀਆਂ ਛੋਟੇ ਹੁੰਦੇ ਦੀਆਂ ਪਹਿਲਾਂ ਸਿੱਧੂ ਦੀਆਂ ਫੋਟੋਆਂ ਵੇਖੀਆਂ ਗਈਆਂ, ਸਾਨੂੰ ਉਵੇਂ ਹੀ ਲੱਗਦਾ ਵੀਰ।
ਕਿੰਨੀ ਕੁ ਖੁਸ਼ੀ ਹੁੰਦੀ ਹੈ ਜੀ?
ਬਹੁਤ ਜ਼ਿਆਦਾ ਖੁਸ਼ੀ ਹੈ ਵੀਰੇ, ਸਾਡਾ ਤਾਂ ਜਣੀ ਦੀ ਕੋਈ ਬਿਆਨ ਨਹੀਂ ਕਰ ਸਕਦੇ, ਇੰਨੀ ਜ਼ਿਆਦਾ ਖੁਸ਼ੀ ਹੈ। ਮਹਾਰਾਜ ਨੇ, ਪ੍ਰਮਾਤਮਾ ਨੇ ਉਹਨਾਂ ਦੀ ਝੋਲੀ ਮਹਾਰਾਜ ਕਰੇ, ਬਸ ਬੱਚਾ ਉਸੇ ਲਾਈਨ ਤੇ ਉਸੇ ਤਰ੍ਹਾਂ ਤਰੱਕੀਆਂ ਕਰੇ।
ਓਕੇ।